ਤਕਰੀਬਨ ਅਸੀਂ ਇਹਨੂੰ ਸਾਢੇ ਬਾਰਾਂ ਲੱਖ ਰੁਪਇਆ ਫਿਰੌਤੀ ਦੇ ਚੁੱਕੇ ਸੀ।
ਉਹੀ ਅਸੀਂ ਪੁੱਛ ਰਹੇ ਵੀ ਉਹਨਾਂ ਨੇ ਵਿਰੋਧ ਕਿਹੜੀ ਗੱਲ ਦਾ ਕਰਿਆ? ਲੱਖਾ ਸਿਧਾਣਾ ਉੱਥੇ ਪ੍ਰਚਾਰ ਕਰਨ ਗਿਆ ਸੀ?
ਵੀਰੇ, ਵੀਡੀਓ ਦੇਖ ਕੇ ਰਿਹਾ ਨਹੀਂ ਗਿਆ, ਤਾਂ ਆਪ ਨੂੰ ਆਣਾ ਪਿਆ।
ਹਾਂਜੀ, ਤੁਸੀਂ ਵੀਡੀਓ ਦੇਖ ਰਹੇ ਹੋ ਜੀ ਇੱਕ, ਜਿਹਦੇ ਵਿੱਚ ਲੱਖੇ ਸਿਧਾਣੇ ਦਾ ਵਿਰੋਧ ਹੋ ਰਿਹਾ, ਕੋਟਸ਼ਮੀਰ ਪਿੰਡ ਦੱਸਿਆ ਜਾ ਰਿਹਾ ਸੀ। ਉਹਦੇ ਚੱਲਦੇ ਚੱਲਦੇ ਇੱਕ ਤੁਸੀਂ ਵੀਡੀਓ ਦੇਖ ਲਓ ਵੀ ਆਹ ਬਾਈ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਕਹਿ ਰਹੇ ਨੇ ਵੀ ਉਹਦੀ ਘਟਨਾ ਦੀ, ਜਿਹੜੀ ਕੋਟਸ਼ਮੀਰ ਵਾਲੀ ਘਟਨਾ ਹੋਈ ਹੈ, ਉਹਦੀ ਸਾਰੀ ਸੱਚਾਈ ਤੁਹਾਨੂੰ ਮੈਂ ਦੱਸਦਾ ਵੀ ਹੋਇਆ ਕੀ ਹੈ। ਹੁਣ ਅਸੀਂ ਮੌੜ ਮੰਡੀ ਪਹੁੰਚੇ ਇਹਨਾਂ ਦੀ ਆ ਦੁਕਾਨ ਦੇ ਵਿੱਚ ਵੀ ਅਸਲ ਦੇ ਵਿੱਚ ਸੱਚ ਦਾ ਜਾਣਿਆ ਜਾਵੇ ਵੀ ਲੱਖਾ ਗਲਤ ਹੈ ਜਾਂ ਇਹ ਵੀਡੀਓ ਪਾਉਣ ਵਾਲੇ ਸਹੀ ਨੇ ਜਾਂ ਜਿਨ੍ਹਾਂ ਨੇ ਘਿਰਾਓ ਕਰਿਆ ਉਹ ਗਲਤ ਨੇ ਜਾਂ ਸਹੀ ਨੇ, ਕੀ ਗੱਲਬਾਤ ਹੈ, ਆਪਾਂ ਇਹਨਾਂ ਦਾ ਰਿਵਿਊ ਲੈ ਲੈਂਦੇ ਹਾਂ। ਤੁਸੀਂ ਵੀਡੀਓ ਕਿਵੇਂ ਪਾ ਦਿੰਦੇ ਹੋ? ਤੁਸੀਂ ਲੱਖੇ ਨੂੰ ਕੀ ਜਾਣਦੇ ਹੋ? ਇਹ ਤੁਹਾਨੂੰ ਘਟਨਾ ਬਾਰੇ ਕੀ ਪਤਾ ਲੱਗਦਾ ਵੀ ਕੋਟਸ਼ਮੀਰ ਲੱਖੇ ਨਾਲ ਕੀ ਹੋਇਆ?
ਬਈ ਪਹਿਲਾਂ ਤਕਰੀਬਨ ਅੱਜ ਤੋਂ ਦੋ ਸਾਲ ਪਹਿਲਾਂ ਦੀ ਗੱਲ ਹੈ, ਸਾਡਾ ਇਹ ਬੰਦੇ ਨਾਲ ਰੌਲਾ ਚੱਲ ਰਿਹਾ ਸੀਗਾ।
ਹੂੰ ਹੂੰ
ਇਹ ਬੰਦੇ ਨੂੰ ਅਸੀਂ ਫਿਰੌਤੀ ਦੇ ਰਹੇ ਸੀਗੇ।
ਹੂੰ
ਤਕਰੀਬਨ ਅਸੀਂ ਇਹਨੂੰ ਸਾਢੇ ਬਾਰਾਂ ਲੱਖ ਰੁਪਇਆ ਫਿਰੌਤੀ ਦੇ ਚੁੱਕੇ ਸੀ।
ਨਹੀਂ, ਜਿਹਨੇ ਲੱਖੇ ਦਾ ਘਿਰਾਓ ਕੀਤਾ ਕੋਟ ਸ਼ਮੀਰ, ਤੁਹਾਡੇ ਕੋਲੇ ਫਿਰੌਤੀ ਦੇ ਕੋਈ ਸਬੂਤ?
ਜਿਹਨੇ ਲੱਖੇ ਦਾ ਘਿਰਾਓ ਕੀਤਾ ਕੋਟਸ਼ਮੀਰ। ਸਾਡੇ ਕੋਲੇ ਫਿਰੌਤੀ ਦੇ ਸਬੂਤ ਹੈਗੇ ਆ ਬਾਈ ਜੀ, ਕੋਡ ਬਾਰ ਕੋਡ ਆਏ ਹੋਏ ਆ ਉਹਦੇ ਫੋਨਾਂ ਤੇ।
ਹੂੰ
ਫੋਨ ਤੇ ਤੁਹਾਨੂੰ ਮੈਂ ਰਿਕਾਰਡਿੰਗਸ ਸੁਣਾ ਦਿੰਨਾ, ਸਾਡੇ ਕੋਲ ਸਾਰੇ ਸਬੂਤ ਹੈ ਉਹ ਚੀਜ਼ ਦੇ।
ਹੂੰ ਅੱਛਾ, ਤੁਹਾਡੇ ਕੋਲੇ ਫਿਰੌਤੀ ਦੇਣ ਦੇ ਸਾਰੇ ਸਬੂਤ ਨੇ ਵੀ ਉਹ ਤੁਹਾਡੇ ਤੋਂ ਫਿਰੌਤੀ ਮੰਗ ਰਹੇ ਸੀ।
ਮੰਗ ਰਿਹਾ ਸੀ।
ਠੀਕ ਹੈ।
ਤੇ ਤਕਰੀਬਨ ਭਾਜੀ ਜਦੋਂ ਸਾਢੇ ਬਾਰਾਂ ਲੱਖ ਰੁਪਈਆ ਮੈਂ ਅੱਡ ਅੱਡ ਟਾਈਮਾਂ ਤੇ ਇਹਨੂੰ ਫਿਰੌਤੀਆਂ ਦਿੱਤੀਆਂ ਹੈਗੀਆਂ, ਪੈਸੇ ਅਸੀਂ ਲਗਾਤਾਰ ਨਹੀਂ ਇਹਨੂੰ ਦਿੰਦੇ ਰਹੇ।
ਹੂੰ ਹੂੰ
ਅਸੀਂ ਪਹਿਲਾਂ ਤਾਂ ਥਾਣੇ ਡਿਪਟੀ ਸਾਹਿਬ ਕੋਲੇ ਗਏ, ਐਸਐਚਓ ਸਾਹਿਬ ਕੋਲੇ ਗਏ, ਐਸਐਚਓ ਸਾਹਿਬ ਕੋਲੇ ਗਏ। ਜਦੋਂ ਸਾਡਾ ਕੋਈ ਹੱਥ ਪੱਲਾ ਨਾ ਪਿਆ, ਅਸੀਂ ਲੋਕਾਂ ਕੋਲੇ ਬਥੇਰਾ ਗਏ, ਸਾਡਾ ਜਦੋਂ ਹੱਥ ਪੱਲਾ ਨਾ ਪਿਆ, ਸਾਨੂੰ ਕਿਸੇ ਮੰਡੀ 'ਚ ਕਿਸੇ ਨੇ ਰਾਇ ਦਿੱਤੀ ਵੀ ਤੁਸੀਂ ਲੱਖੇ ਸਿਧਾਣੇ ਕੋਲੇ ਜਾਓ, ਉਹ ਤੁਹਾਡਾ ਹੱਲ ਕਰ ਦੂਗਾ। ਅਸੀਂ ਗੱਡੀ ਚੱਕੀ ਆਪਦੀ ਤੇ ਅਸੀਂ ਲੱਖੇ ਦੇ ਘਰੇ ਵਗ ਗਏ। ਲੱਖੇ ਦੇ ਜਦੋਂ ਘਰੇ ਗਏ, ਉਹਨੇ ਸਾਰੀ ਗੱਲਬਾਤ ਸੁਣੀ, ਉਹਨੇ ਐਸਐਚਓ ਨੂੰ ਫੋਨ ਕੀਤਾ। ਐਸਐਚਓ ਨੇ ਸਾਡੇ ਤੋਂ ਇੱਕ ਹਫ਼ਤੇ ਦਾ ਟਾਈਮ ਮੰਗਿਆ। ਹਫ਼ਤਾ ਦੇਖਿਆ, ਹਫ਼ਤੇ 'ਚ ਕੋਈ ਹੱਲ ਨਾ ਹੋਇਆ। ਅਸੀਂ ਦੁਬਾਰਾ ਗਏ, ਦੁਬਾਰਾ ਲੱਖੇ ਨੇ ਫੋਨ ਕਰਤਾ, ਕਹਿੰਦਾ ਇੱਕ ਅੱਧਾ ਦਿਨ, ਫਿਰ ਵੀ ਕੋਈ ਹੱਲ ਨਾ ਹੋਇਆ। ਤੀਸਰੀ ਵਾਰੀ ਲੱਖਾ ਆਪ ਆਇਆ ਇੱਥੇ, ਅਸੀਂ ਆਹੀ ਬੈਠ ਕੇ ਉਹ ਲਾਈਵ ਵੀ ਦੇਖਿਆ ਹੋਣਾ ਤਕਰੀਬਨ ਮੇਰੇ ਹਿਸਾਬ ਨਾਲ, ਪਤਾ ਨਹੀਂ ਉਹ ਬਹੁਤ ਲੋਕਾਂ ਨੇ ਦੇਖੀ ਵੀਡੀਓ।
ਹਾਂ, ਉਹ ਲਾਈਵ ਵੀ ਮੈਂ ਦੇਖਿਆ, ਤੁਸੀਂ ਲਾਈਵ ਹੋਏ ਹੋ। ਹਾਂ।
ਨਾਲ ਦੀ ਨਾਲ ਪੁਲਿਸ ਹਰਕਤ ਚ ਆਈ, ਨਾਲ ਦੀ ਨਾਲ ਇਨਵੈਸਟੀਗੇਸ਼ਨ ਜਾਰੀ ਹੋਈ। ਤਕਰੀਬਨ ਦੋ ਤੋਂ ਢਾਈ ਘੰਟਿਆਂ 'ਚ ਉਹਨਾਂ ਤੇ ਪਰਚਾ ਪਾਤਾ ਪੁਲਿਸ ਨੇ।
ਨਹੀਂ, ਲੱਖੇ ਨੂੰ ਤਾਂ ਆਪ ਬਹੁਤ ਲੋਕ ਗੈਂਗਸਟਰ ਕਹਿੰਦੇ ਨੇ ਵੀ ਉਹ ਤਾਂ ਗੈਂਗਸਟਰ ਹੈ, ਫਿਰ ਉਹਨੇ ਆਪ ਆਪ ਉਹਨੇ ਸਿੱਧੀ ਗੱਲ ਕਿਉਂ ਨਹੀਂ ਕਰੀ ਉਹ ਬੰਦੇ ਨਾਲ ਜਿਹੜਾ ਤੁਹਾਨੂੰ ਪਰੇਸ਼ਾਨ ਕਰ ਰਿਹਾ ਸੀ ਵੀ ਹਾਂ ਕੀ ਚੱਕਰ ਹੈ ਲੱਖੇ ਨੇ?
ਸਾਡੇ ਵਾਸਤੇ ਤਾਂ ਨਹੀਂ ਹੈਗਾ ਵੀਰੇ। ਵੀਰੇ ਉਹਨੇ ਸਾਡੇ ਸਾਹਮਣੇ ਐਸ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਐਸਐਸਪੀ ਸਾਹਿਬ ਨੇ ਕੋਈ ਗੱਲਬਾਤ ਨਹੀਂ ਸੁਣੀ। ਲੱਖੇ ਨੇ ਜਦੋਂ ਨਾ ਕੋਈ ਹੱਲ ਹੋਇਆ, ਲੱਖੇ ਨੇ ਇੱਕ ਵੀਡੀਓ ਪਾਈ ਵੀ ਇਹਨਾਂ ਨੂੰ ਕੋਈ ਇਹਨਾਂ ਦੀ ਸਪੋਰਟ ਨਹੀਂ ਕਰ ਰਿਹਾ। ਨਾਲ ਦੀ ਨਾਲ ਵੀਰੇ ਉੱਥੇ ਡਿਪਟੀ ਸਾਹਿਬ ਇੱਥੇ ਆਏ ਸਾਡੇ ਕੋਲੇ, ਉਹਨਾਂ ਨੇ ਸਾਰੀ ਗੱਲਬਾਤ ਸੁਣੀ। ਫਿਰ ਮੈਂ ਵੀ ਐਸਐਸਪੀ ਸਾਹਿਬ ਕੋਲੇ ਗਿਆ, ਐਸਐਸਪੀ ਸਾਹਿਬ ਦੀ ਮੈਂ ਕੋਠੀ, ਉੱਥੇ ਸਾਰੀ ਗੱਲਬਾਤ ਸੁਣ ਕੇ ਨਾਲ ਦੀ ਨਾਲ ਵੀਰੇ ਦੋ ਘੰਟਿਆਂ 'ਚ ਪਰਚਾ ਪੈ ਗਿਆ ਬੰਦੇ ਤੇ। ਜਦੋਂ ਮੈਂ ਰਿਕਾਰਡਿੰਗਸ ਸੁਣਾਈਆਂ ਸਾਰੀ, ਉਹਨਾਂ ਦੇ ਮੁੰਡੇ ਤੇ ਵੀ, ਹਰੀਸ਼ ਗਰਗ ਤੇ, ਤੇ ਜੱਸੂ ਕੋਟਸ਼ਮੀਰ ਤੇ ਆਪਦੇ ਤੇ, ਤੇ ਸੋਹਣ ਲਾਲ ਤੇ, ਤਿੰਨ ਬੰਦਿਆਂ ਦੇ ਨਾਲ ਦੀ ਨਾਲ ਪਰਚਾ ਦਰਜ ਹੋ ਗਿਆ ਸੀ। ਇੱਕ ਸੌ ਵੀਹ, ਵੀਹ ਤੇ ਤਿੰਨ ਸੌ ਚੁਰਾਸੀ, ਪਚਾਸੀ, ਛਿਆਸੀ ਫਰੋਤੀ ਦੀਆਂ ਧਾਰਾਵਾਂ ਤੇ ਕੋਈ ਇਹ ਪਹਿਲੀ ਧਾਰਾ ਨਹੀਂ ਸੀ ਜਿਹੜੀ ਜੱਸੂ ਤੇ ਲੱਗੀ ਸੀ। ਜੱਸੂ ਦੇ ਪਹਿਲਾਂ ਵੀ ਕਈ ਪਰਚੇ ਐ। ਇਹ ਆਪ ਵੀ ਚਿੱਟਾ ਪੀਂਦਾ, ਇਹਦਾ ਚਾਹੇ ਡੋਪ ਟੈਸਟ ਕਰਾ ਲਓ, ਇਹ ਆਪ ਵੀ ਚਿੱਟਾ ਪੀਂਦਾ, ਕੋਈ ਐ ਨਹੀਂ ਵੀ ਕੋਈ ਨਹੀਂ ਨਸ਼ਾ ਕਰਦਾ ਜਾਂ ਹੋਰ। ਇਹ ਤੇ ਪਹਿਲਾਂ ਕਈ ਪਰਚੇ ਐ। ਕੋਈ ਜਿਹੜੀ ਆ ਹੁਣ ਤੁਹਾਡੇ ਤੁਹਾਨੂੰ ਕੀ ਲੱਗਦਾ ਆ ਕੋਈ ਵਿਰੋਧਤਾ ਹੋਈ ਹੈ? ਇਹ ਸਿਰਫ ਤੇ ਸਿਰਫ ਖੁੰਦਕ ਕੱਢੀ ਗਈ ਹੈ।
ਨਹੀਂ, ਉਹੀ ਅਸੀਂ ਪੁੱਛ ਰਹੇ ਵੀ ਉਹਨਾਂ ਨੇ ਵਿਰੋਧ ਕਿਹੜੀ ਗੱਲ ਦਾ ਕਰਿਆ? ਲੱਖਾ ਸਿਧਾਣਾ ਉੱਥੇ ਪ੍ਰਚਾਰ ਕਰਨ ਗਿਆ ਸੀ, ਜਿਹੜਾ ਆਪਦਾ ਉਹਦਾ ਪ੍ਰ- ਪੰਜਾਬ ਬਚਾਓ ਰੈਲੀ ਵਾਲਾ ਪ੍ਰਚਾਰ ਚੱਲ ਰਿਹਾ ਹੈ।
ਉੱਥੇ ਪ੍ਰਚਾਰ ਕਰਨ ਗਿਆ ਸੀ ਪੰਜਾਬ ਬਚਾਓ ਰੈਲੀ ਵਾਲਾ, ਤੇ ਜਿਹੜਾ ਉਹ ਆਪਣੇ ਬਾਰਡਰਾਂ ਤੇ ਉਹਨਾਂ ਨੇ ਅਗਲੇ ਦਿਨ ਬਾਰਡਰ ਤੇ ਜਾਣਾ ਸੀਗਾ ਵੀ ਉਹ ਪਿੰਡ, ਮਤਲਬ ਸਾਰੇ ਪਿੰਡਾਂ 'ਚ ਹੀ ਜਾ ਰਹੇ ਸੀ ਉਹ, ਬਈ ਆਪਾਂ ਸਾਰੇ ਉੱਥੇ ਰਲ ਕੇ ਚੱਲੀਏ।
ਠੀਕ ਹੈ। ਜਦੋਂ ਕੋਟਸ਼ਮੀਰ ਪਹੁੰਚੇ, ਉਹਨਾਂ ਦੇ ਪ੍ਰਚਾਰ ਕਰਨ ਤੋਂ ਬਾਅਦ ਹੀ ਘਟਨਾ ਹੁੰਦੀ ਹੈ ਜਾਂ ਪਹਿਲਾਂ ਹੁੰਦੀ ਹੈ ਜਿਹੜਾ ਵਿਰੋ-
ਵੀਰੇ ਨਾਲ ਦੀ ਨਾਲ ਹੀ ਉਹ ਉੱਥੇ ਆ ਗਿਆ। ਮੈਂ ਵੀਡੀਓ, ਮੈਂ ਸਹੀ ਦੱਸਾਂ ਤਾਂ ਮੈਂ ਆਪ ਸਿਰਫ ਵੀਡੀਓਜ਼ ਹੀ ਦੇਖੀਆਂ, ਮੈਨੂੰ ਉਹ ਗੱਲ ਦਾ ਨਹੀਂ ਪਤਾ।
ਅੱਛਾ, ਜਦੋਂ ਪਹੁੰਚ ਗਏ। ਹੂੰ
ਮੈਂ ਵੀਡੀਓ ਦੇ ਦੇਖਣ ਸਾਰ ਹੀ ਆਪ ਲਾਈਵ ਆਇਆ।
ਫਿਰ ਕੀ ਤੁਹਾਨੂੰ ਲੱਖੇ ਨੇ ਫੋਨ ਕਰਕੇ ਆ ਸਭ ਕੁਝ ਕਹਿਣ ਵਾਸਤੇ ਵੀਡੀਓ ਬਣਵਾਈ ਹੈ ਵੀ ਤੂੰ ਵੀਡੀਓ ਬਣਾ ਕੇ ਪਾਓ?
ਵੀਰੇ, ਵੀਡੀਓ ਦੇਖ ਕੇ ਰਿਹਾ ਨਹੀਂ ਗਿਆ ਤਾਂ ਆਪ ਨੂੰ ਆਣਾ ਪਿਆ।
ਹੂੰ ਫਿਰ ਤੁਸੀਂ ਵੀਡੀਓ ਬਣਾ ਕੇ, ਇਹ ਕਈ ਚੈਨਲਾਂ ਤੇ ਹੁਣ ਵੀਡੀਓ ਚੱਲੀ ਜਾਂਦੀ ਹੈ ਤੁਹਾਡੀ ਵੀ ਕੋਈ ਬੰਦਾ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਆਏ।
ਵੀਡੀਓ ਬਣਾ ਕੇ ਮੈਂ ਆਪਦੇ ਆਪ ਪੇਜ ਤੇ ਪਾਈ। ਬਿਲਕੁਲ ਵੀਰੇ,
ਇਹਦਾ ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਉਹਨਾਂ ਦੀ ਆਪਸ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਹੈ
ਮੇਰੇ ਕਾਰਨ ਹੈ ਵੀਰੇ ਰੰਜਿਸ਼ ਉਹ ਉਹਨਾਂ ਦੀ।
ਲੱਖੇ ਸਿਧਾਣੇ ਨਾਲ, ਉਹਦਾ ਕੋਈ ਹੋਰ ਰੌਲਾ ਤਾਂ ਨਹੀਂ?
ਲੱਕ ਹੋਰ ਕੋਈ ਰੌਲਾ ਨਹੀਂ ਵੀਰੇ, ਕਾਹਦਾ ਰੌਲਾ ਹੋਰ? ਉਹਨਾਂ ਨੇ ਜ਼ਮੀਨ ਵੰਡਣੀ ਹੈ ਕੋਈ, ਹੋਰ ਕਾਹਦਾ ਰੌਲਾ
ਨਹੀਂ, ਕੋਈ ਪੁਰਾਣੇ ਉਹਨਾਂ ਦੀ ਕੋਈ ਆਪਸ ਦੇ ਵਿੱਚ ਕੋਈ ਝਗੜਾ ਹੋਵੇ।
ਵੀਰੇ? ਉਹ ਤਾਂ ਜੱਸੂ ਨੂੰ ਜਾਣਦਾ ਵੀ ਨਹੀਂ ਸੀ ਪਹਿਲਾਂ, ਜੱਸੂ ਦੇ ਨਾਲ ਰੌਲਾ ਤਾਂ ਸਾਡੇ ਕਾਰਨ ਪਿਆ।
ਹੂੰ ਲੱਖੇ ਸਿਧਾਣੇ ਨੇ ਲੱਖੇ ਸਿਧਾਣੇ ਨੇ ਤੁਹਾਡੀ ਸਪੋਰਟ ਕਰਕੇ ਉਹਨਾਂ ਦੇ ਪਰਚਾ ਦਰਜ ਕਰਵਾਤਾ।
ਜੱਸੂ ਨੂੰ ਉਹ ਕੀ ਜਾਣਦਾ? ਬਸ ਉਹ ਉਹਦੀ ਖੁੰਦਕ ਕੱਢ ਰਿਹਾ ਹੁਣ।
ਅੱਛਾ, ਤੁਹਾਡੇ ਹਿਸਾਬ ਨਾਲ ਉਹਦੀ ਖੁੰਦਕ ਕੱਢ ਰਿਹਾ।
ਬਿਲਕੁਲ ਵੀਰੇ, ਤੁਸੀਂ ਵੀਡੀਓ ਚੈੱਕ ਕਰੋ, ਵੀਡੀਓ 'ਚ ਉਹਦੀ ਆਵਾਜ਼ ਉੱਚੀ ਕਰਕੇ ਸੁਣੋ, ਉਹ ਬੋਲ ਰਿਹਾ ਵੀ ਜਿਹੜਾ ਤੂੰ ਉਹ ਸੇਠਾਂ ਵਾਲਾ ਪਰਚਾ ਕਰਾਇਆ ਹੈ, ਮੋੜਾਂ ਵਾਲਾ।
ਹੂੰ
ਤੁਸੀਂ ਵੀਡੀਓ ਧਿਆਨ ਨਾਲ ਸੁਣ ਲਓ, ਸਾਰਾ ਕੁਝ ਉਹ ਵੀਡੀਓ 'ਚ ਉਹ ਆਪ ਹੀ ਬੋਲ ਰਿਹਾ।
ਦੇਖੋ ਜੀ, ਜਿੱਥੇ ਤੱਕ ਅਸੀਂ ਸੱਚਾਈ ਦੀ ਤਹਿ ਤੱਕ ਪਹੁੰਚੇ ਹਨਾ, ਹੁਣ ਇਹਨਾਂ ਦੇ ਇਹ ਬਿਆਨ ਨੇ ਵੀ ਜਿਹੜਾ ਲੱਖੇ ਸਿਧਾਣੇ ਨਾਲ ਉੱਥੇ ਕੋਟਸ਼ਮੀਰ ਦੇ ਵਿੱਚ ਰੌਲਾ ਪੈਂਦਾ, ਉਹਨਾਂ ਦਾ ਘਿਰਾਓ ਹੁੰਦਾ, ਇਹ ਕਹਿੰਦੇ ਵੀ ਉਹ ਸਾਡੀ ਵਜ੍ਹਾ ਕਰਕੇ ਹੋ ਰਿਹਾ ਸਾਰਾ ਕੁਝ, ਉਹ ਬੰਦੇ ਨਾਲ ਸਾਡਾ ਰੌਲਾ ਹੈ, ਸਾਡੇ ਰੌਲੇ ਕਰਕੇ ਉਹਨੂੰ ਇਹ ਲੱਗਿਆ ਵੀ ਮੰਨ ਕੇ ਚੱਲੋ ਲੱਖੇ ਸਿਧਾਣੇ ਨੇ ਇਹਨਾਂ ਦੀ ਸਪੋਰਟ ਕੀਤੀ ਤੇ ਮੈਂ ਲੱਖੇ ਸਿਧਾਣੇ ਦਾ ਵਿਰੋਧ ਕਰਾਂ। ਹੁਣ ਇਹ ਗੱਲ ਨੂੰ ਅਸੀਂ ਕਲੀਅਰਫਿਕੇਸ਼ਨ ਕੁਝ ਨਹੀਂ ਦੇ ਸਕਦੇ, ਅਸੀਂ ਇਹਨਾਂ ਦੇ ਮੂੰਹ ਦੀ ਗੱਲ ਤੁਹਾਡੇ ਤੱਕ ਪਹੁੰਚਾਤੀ ਵੀ ਹੋਇਆ ਕੀ ਹੈ। ਹੁਣ ਜਾਂ ਤਾਂ ਜਿਹੜੇ ਉਹ ਜੱਸੂ ਹੋਰੀ ਨੇ ਕੋਟਸ਼ਮੀਰ ਵਾਲੇ, ਉਹ ਸਾਡੇ ਨਾਲ ਬਹਿ ਜਾਣ, ਅਸੀਂ ਉਹਨਾਂ ਦੀ ਗੱਲਬਾਤ ਵੀ ਰੱਖ ਦਾਂਗੇ ਹਨਾ ਵੀ ਉਹਨਾਂ ਨੇ ਵਿਰੋਧ ਕਿਉਂ ਕੀਤਾ, ਉਹਨਾਂ ਦੀ ਕੋਈ ਹੋਰ ਪੁਰਾਣੀ ਗੱਲਬਾਤ ਹੈ ਜਾਂ ਕੋਈ ਪਿੰਡ ਦੇ ਵਿੱਚ ਅਸਲ ਦੇ ਵਿੱਚ ਹੋਇਆ ਕੀ ਹੈ ਰੌਲਾ, ਜਾਂ ਤਾਂ ਉਹ ਪੂਰਾ ਦੱਸਣਗੇ ਹੁਣ ਇਸ ਤੋਂ ਬਾਅਦ, ਜਾਂ ਫਿਰ ਲੱਖਾ ਸਿਧਾਣਾ ਖੁਦ, ਹੁਣ ਤਾਂ ਲੱਖਾ ਸਿਧਾਣਾ ਤਾਂ ਹੁਣ ਦੱਸ ਰਿਹਾ ਵੀ ਮੇਰਾ ਕੋਈ ਪੁਰਾਣਾ ਚੱਕਰ ਹੈ ਜਾਂ ਉਹਨਾਂ ਦਾ ਚੱਕਰ ਹੈ ਵੀ ਉਹਨਾਂ ਕਰਕੇ ਮੇਰਾ ਵਿਰੋਧ ਹੋਇਆ, ਵੀ ਜੇ ਮੈਂ ਥਾਂ ਥਾਂ ਤੇ ਗੋਲੀਆਂ ਚਲਾਉਣਾ ਤਾਂ ਕਹਿਣਗੇ ਮੈਂ ਗੈਂਗਸਟਰ ਹਾਂ। ਹੁਣ ਉਹਨਾਂ ਨੇ ਆਪਦੀ ਸਫਾਈ ਦੇਤੀ, ਇਹਨਾਂ ਨੇ ਆਪਦੀ ਸਫਾਈ ਦੇਤੀ, ਪਰ ਹੁਣ ਜਿਹੜੇ ਕੋਟਸ਼ਮੀਰ ਵਾਲੇ ਨੇ ਜਿਨ੍ਹਾਂ ਨੇ ਲੱਖੇ ਸਿਧਾਣੇ ਦਾ ਘਿਰਾਓ ਕੀਤਾ ਸੀ ਉਸ ਦਿਨ, ਹੁਣ ਉਹ ਆਪਦੀ ਗੱਲਬਾਤ ਦੱਸਣ, ਅਸੀਂ ਉਹਨਾਂ ਕੋਲੇ ਪਹੁੰਚ ਜਾਂਦੇ ਹਾਂ ਵੀ ਅਸਲ ਦੇ ਵਿੱਚ ਉਹਨਾਂ ਨੇ ਆਪਦੇ ਵੱਲੋਂ ਘਿਰਾਓ ਕੀਤਾ ਕਿਉਂ ਸੀ, ਕਿਉਂ ਘੇਰਿਆ, ਕੋਈ ਲੱਖਾ ਸਿਧਾਣਾ ਸਵਾਲਾਂ ਤੋਂ ਭੱਜ ਰਿਹਾ ਸੀ ਉਹਨਾਂ ਦੇ ਤੋਂ ਜਾਂ ਕੁਝ ਹੋਰ ਕੁਝ ਗਲਤ ਹੋਇਆ ਜਿਹਦਾ ਹਲੇ ਤੱਕ ਕਿਸੇ ਨੂੰ ਨਾ ਪਤਾ ਹੋਵੇ, ਉਹ ਤਾਂ ਉਹੀ ਦੱਸ ਸਕਦੇ ਨੇ। ਠੀਕ ਹੈ, ਤੇ ਜਿਹੜੀ ਗੱਲਬਾਤ ਇਹਨਾਂ ਲਈ ਤੁਸੀਂ ਵੀਡੀਓ ਦੇਖ ਰਹੇ ਹੋ ਜਾਂ ਕੋਟਸ਼ਮੀਰ ਵਾਲਾ ਰੌਲਾ ਜਿਹੜਾ ਹਰੇਕ ਚੈਨਲਾਂ ਤੇ ਚੱਲ ਰਿਹਾ ਵੀ ਲੱਖੇ ਦਾ ਘਿਰਾਓ ਕੀਤਾ, ਉਹ ਇਹਨਾਂ ਨੇ ਕਲੀਅਰਫਿਕੇਸ਼ਨ ਤੁਹਾਨੂੰ ਦੇਤੀ, ਦੱਸਤਾ। ਇਹ ਕਹਿੰਦੇ ਵੀ ਸਾਡੀ ਵਜ੍ਹਾ ਕਰਕੇ ਕੋਈ ਰੌਲਾ ਹੋਇਆ ਹੋਇਆ, ਉਹ ਸਾਰੀ ਗੱਲਬਾਤ ਤੁਸੀਂ ਸੁਣ ਲਈ। ਤੇ ਠੀਕ ਹੈ ਜੀ, ਅਸੀਂ ਉਹਨਾਂ ਕੋਲੇ ਵੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਤੱਕ ਪਹੁੰਚੇ ਤਾਂ ਕੋਟਸ਼ਮੀਰ ਵਾਲਿਆਂ ਤੱਕ ਵੀ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਗੱਲਬਾਤ ਅਸੀਂ ਲੱਖੇ ਤੋਂ ਵੀ ਇੱਕ ਵਾਰੀ ਦੁਬਾਰੇ ਪੁੱਛਾਂਗੇ ਤੇ ਤੁਹਾਡੇ ਤੱਕ ਪਹੁੰਚਾਵਾਂਗੇ।